ਗਲੇ ਦੇ ਵਿੱਚ ਰੇਸ਼ਾ ਗਿਰਨਾ, ਟੌਂਸਲਾਂ ਨੂੰ ਸਵੈਲਿੰਗ ਆ ਜਾਣੀ, ਹਲਕੀ ਖਾਂਸੀ ਬਣੀ ਰਹਿਣੀ, ਸਰਦੀਆਂ ਦੇ ਦਿਨਾਂ 'ਚ ਇਹ ਸਮੱਸਿਆ ਆਉਂਦੀ ਹੈ। ਜਿਹੜਾ ਨੁਸਖਾ ਤੁਹਾਨੂੰ ਦੱਸਣ ਲੱਗੇ ਆ, ਇਹ ਸ਼ੂਗਰ ਵਾਲਾ ਵੀਰ ਵੀ ਲੈ ਸਕਦਾ, ਜਿਨ੍ਹਾਂ ਨੂੰ ਸ਼ੂਗਰ ਨਹੀਂ ਆ ਉਹ ਤਾਂ ਲੈ ਹੀ ਸਕਦੇ ਨੇ। ਬੱਚਿਆਂ ਨੂੰ ਕਿੰਨੀ ਮਾਤਰਾ ਦੇਣੀ ਹੈ ਤੇ ਇਸ ਨੂੰ ਕਿਸ ਤਰ੍ਹਾਂ ਬਣਾਉਣਾ ਹੈ, ਆਪਾਂ ਇਹ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਇਹ ਸਮੱਸਿਆ ਆਉਂਦੀ, ਦੇਖੋ ਤੁਸੀਂ ਕੋਲਡ ਡਰਿੰਕ ਪੀ ਲਿਆ, ਲੱਸੀ ਪੀ ਲਈ, ਦਹੀਂ ਖਾ ਲਈ, ਉਹਦੇ ਨਾਲ ਵੀ ਤੁਹਾਡੇ ਟੌਂਸਲਾਂ ਨੂੰ ਸਵੈਲਿੰਗ ਆ ਜਾਂਦੀ ਹੈ। ਜਾਂ ਫਿਰ ਤੁਸੀਂ ਜੂਸ ਪੀ ਲਿਆ, ਉਹਦੇ ਨਾਲ ਵੀ ਤੁਹਾਡੇ ਟੌਂਸਲਾਂ ਨੂੰ ਸਵੈਲਿੰਗ ਆ ਗਈ। ਸਰਦੀਆਂ ਦੇ ਦਿਨਾਂ 'ਚ ਇਹ ਬਹੁਤ ਵੀਰਾਂ ਨੂੰ ਸਮੱਸਿਆ ਆਉਂਦੀ ਜਾਂ ਹਰ ਟਾਈਮ ਤੁਹਾਡੇ ਗਲੇ ਦੇ ਅੰਦਰ ਖਿੱਚ ਖਿੱਚ ਬਣਿਆ ਰਹਿੰਦਾ। ਦੇਖੋ ਇਸ ਨੁਸਖੇ ਨੂੰ ਤੁਸੀਂ ਬਣਾਉਣਾ ਕਿਵੇਂ ਆ। ਤੁਹਾਨੂੰ ਚਾਹੀਦਾ ਜੀ ਅੱਧਾ ਕੱਪ ਪਿਓਰ ਸ਼ਹਿਦ ਦਾ, ਅੱਧਾ ਕੱਪ ਪਿਓਰ ਸ਼ਹਿਦ, 2 ਚਮਚ ਤੁਹਾਨੂੰ ਅਦਰਕ ਦਾ ਰਸ, 1.5 ਇੰਚ ਦਾ ਟੁਕੜਾ ਤੁਹਾਨੂੰ ਚਾਹੀਦਾ ਮੁਲੱਠੀ ਦਾ। ਹੁਣ ਇਸ ਨੂੰ ਤੁਸੀਂ ਬਣਾਉਣਾ ਕਿਵੇਂ ਹੈ? ਅੱਧਾ ਕੱਪ ਸ਼ਹਿਦ ਦੇ ਅੰਦਰ ਤੁਸੀਂ 1.5 ਇੰਚ ਦਾ ਟੁਕੜਾ ਜਿਹੜਾ ਮੁਲੱਠੀ ਦਾ, ਇਸ ਨੂੰ ਕੁੱਟ ਕੇ ਫਾੜ ਜਿਹਾ ਕਰ ਲੈਣਾ, ਦਰੜ ਜਿਹਾ। ਅੱਧਾ ਕੱਪ ਸ਼ਹਿਦ ਦੇ ਅੰਦਰ ਪਾ ਦਿਓ, 2 ਚਮਚ ਉਹਦੇ ਅੰਦਰ ਤੁਸੀਂ ਅਦਰਕ ਦਾ ਰਸ ਮਿਲਾਉਣਾ ਜੀ, ਰਸ ਮਿਲਾ ਦਿਓ। ਇਸ ਨੂੰ ਬੰਦ ਪਿਆ ਰਹਿਣ ਦਿਓ, ਢੱਕ ਕੇ ਰੱਖ ਦਿਓ 2 ਦਿਨ ਲਈ, ਘੱਟੋ ਘੱਟ 2 ਦਿਨਾਂ ਲਈ ਰੱਖ ਦਿਓ ਢੱਕ ਕੇ। 2 ਦਿਨ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਓ। ਹਿਲਾ ਕੇ ਜਿਹੜਾ ਸਿਆਣਾ ਬੰਦਾ ਉਸ ਨੇ ਇਹਦੀ ਡੋਜ਼ ਜਿਹੜੀ ਲੈਣੀ ਹੈ, ਤੁਸੀਂ ਇਸ ਦੀ ਡੋਜ਼ 1 ਚਮਚ ਲੈਣੀ ਹੈ। 1 ਚਮਚ ਨੂੰ ਤਲੀ ਤੇ ਰੱਖ ਕੇ ਦੇਖੋ ਉਸ ਨੂੰ ਉਂਗਲ ਦੀ ਮਦਦ ਦੇ ਨਾਲ ਤੁਸੀਂ ਚੱਟਣਾ ਹੈ। ਇਹ ਘੱਟੋ ਘੱਟ 8 ਤੋਂ 10 ਮਿੰਟ ਦੇ ਅੰਦਰ ਤੁਸੀਂ ਇੱਕ ਚਮਚ ਖਤਮ ਕਰਨਾ ਹੈ। ਇੱਕੋ ਵਾਰੀ ਇਸ ਨੂੰ ਲੈਣਾ, ਚੱਟ ਚੱਟ ਕੇ ਇੱਕ ਕਿਸਮ ਦਾ ਚੂਸ ਕੇ ਇਸ ਦਾ ਪਾਣੀ ਅੰਦਰ ਲੈ ਜਾਓ। 15 ਮਿੰਟ ਬਾਅਦ ਤੁਸੀਂ ਅੱਧਾ ਕੱਪ ਗਰਮ ਦੁੱਧ ਦਾ ਇਹਦੇ ਉੱਪਰ ਪੀਣਾ ਜੀ, ਚਾਹੇ ਤੁਸੀਂ ਚਾਹ ਪੀ ਸਕਦੇ ਹੋ। ਮੈਂ ਗੱਲ ਕਰੀ ਸੀ ਇਹ ਸ਼ੂਗਰ ਵਾਲਾ ਬੰਦਾ ਵੀ ਲੈ ਸਕਦਾ ਜੀ, ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈ ਉਹ ਵੀ ਇਹ ਨੁਸਖਾ ਵਰਤ ਸਕਦਾ ਹੈ। ਇਹ ਤਾਂ ਹੋ ਗਈ ਜੀ ਸਿਆਣੇ ਉਮਰ ਦੇ ਇਨਸਾਨ ਦੇ ਲਈ। ਜਿਹੜੇ ਬੱਚੇ ਨੇ, ਬੱਚਾ ਜੇ 3-4 ਸਾਲਾਂ ਦਾ ਹੈ, ਉਸ ਨੂੰ ਤੁਸੀਂ ਦੇਖੋ ਚਮਚ ਦਾ ਮੰਨ ਕੇ ਚੱਲੋ ਵੀ ਚੌਥੇ ਹਿੱਸੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਤੁਸੀਂ ਉਸ ਨੂੰ ਉਂਗਲ ਦੀ ਮਦਦ ਨਾਲ ਉਹਦੀ ਜੀਭ ਤੇ ਲਾ ਦਿਓ, ਉਹਨੂੰ ਚੱਟਦੇ ਰਹਿਣ ਦਿਓ, ਹਲਕਾ ਹਲਕਾ ਚਟਾਈ ਚੱਲੋ ਉਹਨੂੰ, 10-15 ਮਿੰਟ ਦੇ ਅੰਦਰ ਉਹ ਚਟਾ ਦਿਓ ਤੇ ਉੱਪਰੋਂ ਥੋੜ੍ਹਾ ਜਿਹਾ ਹਲਕਾ ਕੋਸਾ ਦੁੱਧ ਪਿਆ ਦਿਓ, ਥੋੜ੍ਹਾ ਪਤਲਾ ਕਰਕੇ ਬੱਚੇ ਨੂੰ ਪਿਆਉਣਾ ਦੁੱਧ ਗਰਮ ਕਰਕੇ। ਤੁਸੀਂ ਦੇਖੋਗੇ ਇਹਦਾ ਰਿਜ਼ਲਟ ਇੱਕਦਮ ਤੁਹਾਨੂੰ 2-3 ਦਿਨ ਦੇ ਅੰਦਰ ਮਿਲੇਗਾ। ਜਿਨ੍ਹਾਂ ਨੂੰ ਸਾਰਾ ਸਿਆਲ ਇਹ ਸਮੱਸਿਆ ਰਹਿੰਦੀ ਹੈ ਉਹ ਇਸ ਨੂੰ ਵਰਤਣ, ਤੁਹਾਡੀ ਇਹ ਸਮੱਸਿਆ ਨੂੰ ਖਤਮ ਕਰ ਦੇਗਾ। ਕੋਲਡ ਡਰਿੰਕ ਤੁਸੀਂ ਬੰਦ ਕਰ ਦਿਓ ਜਿਨ੍ਹਾਂ ਨੂੰ ਇਹ ਜ਼ਿਆਦਾ ਸਮੱਸਿਆ ਆਉਂਦੀ ਹੈ, ਕੋਲਡ ਡਰਿੰਕ ਤੇ ਲੱਸੀ ਤੇ ਦਹੀਂ ਕੁਛ ਦਿਨਾਂ ਲਈ। ਜਦ ਥੋੜ੍ਹੀ ਤੁਸੀਂ ਸਥਿਰ ਹੋ ਗਏ ਫਿਰ ਤੁਸੀਂ ਲੱਸੀ ਤੇ ਦਹੀਂ ਜਿਹੜੀ ਹੈ ਉਹ ਲੱਸੀ ਪੀ ਸਕਦੇ ਹੋ, ਦਹੀਂ ਖਾ ਸਕਦੇ ਹੋ। ਕੋਲਡ ਡਰਿੰਕ ਬਿਲਕੁਲ ਬੰਦ ਰੱਖਿਓ ਤੇ ਮੈਦੇ ਵਾਲੀਆਂ ਚੀਜ਼ਾਂ ਬੰਦ ਰੱਖੋ। ਇਸ ਨੁਸਖੇ ਦਾ ਬਹੁਤ ਵਧੀਆ ਰਿਜ਼ਲਟ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।